ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਹਨਾਂ ਦਿਨਾਂ ਦੇ ਵਿੱਚ ਜਿੱਥੇ ਟਰੱਕਿੰਗ ਨੂੰ ਲੈ ਕੇ ਰੌਲਾ ਰੱਪੇ ਚੱਲ ਰਹੇ ਨੇ, ਉੱਥੇ ਮਹਿੰਗਾਈ ਦੀ ਜਿਹੜੀ ਮਾਰ ਹੈ ਉਹਦੇ ਉੱਪਰ ਵੀ ਵੱਡੀ ਪੱਧਰ ਤੇ ਚਰਚਾ ਹੋ ਰਹੀ ਹੈ। ਇੰਸ਼ੋਰੈਂਸ ਦੇ ਰੇਟ ਜਿਹੜੇ ਨੇ, California ਦੀ ਗੱਲ ਕੀਤੀ ਜਾਵੇ ਤਾਂ ਕਾਫੀ ਹਾਈ ਨੇ। Auto insurance, trucking industry, life insurance, ਇਹ ਤਾਂ ਸਾਰੀਆਂ ਜਿਹੜੀਆਂ ਸਰਵਿਸ ਹੈ, ਇਹ ਇਹਦੇ ਕਰਕੇ ਜਾਣਕਾਰੀ ਹਾਸਲ ਕਰਨ ਦੇ ਲਈ ਮੈਂ ਪਹੁੰਚਿਆ ਸੀਗਾ ਭਾਜੀ ਹੁਣਾਂ ਦੇ ਕੋਲ। ਆ ਸਵਰਨ ਗਿੱਲ ਹੁਣੀ ਫੇਮਸ ਨੇ ਆਪਣੇ ਅਮਰੀਕਾ ਦੇ ਵਿੱਚ, ਸੈਕਰਾਮੈਂਟੋ ਦੇ ਵਿੱਚ, ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਜਵਾਬ ਲਵਾਂਗੇ। ਸਭ ਤੋਂ ਪਹਿਲਾਂ ਭਾਜੀ ਦਾ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਭਾਜੀ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚੰਨ ਸਾਹਿਬ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਠੀਕ ਹੈ, ਤੁਸੀਂ ਸੁਣਾਓ ਸਿਹਤਾਂ?
ਗੁੱਡ, ਠੀਕ ਹੈ ਜੀ, ਬਹੁਤ ਵਧੀਆ, ਹਮੇਸ਼ਾ ਹੀ ਜ਼ਿੰਦਗੀ 'ਚ ਵਧੀਆ ਰਿਹਾ ਜੀ।
ਠੀਕ ਹੈ ਜੀ, ਬਹੁਤ ਵਧੀਆ ਜੀ।
ਯਾ ਹਾਂਜੀ, ਯਾ
ਅੱਛਾ ਭਾਜੀ, ਇੱਥੋਂ ਹੀ ਸ਼ੁਰੂਆਤ ਕਰਨੀ ਹੈ।
ਹਾਂਜੀ,
ਅਹ ਸਭ ਤੋਂ ਪਹਿਲਾਂ ਤੇ ਤੁਹਾਡਾ ਬਿਜ਼ਨਸ ਦਾ ਨਾਮ ਕੀ ਹੈ ਤੇ ਕਿਹੜੀਆਂ-ਕਿਹੜੀਆਂ ਸਰਵਿਸ ਜਿਹੜੀਆਂ ਤੁਸੀਂ ਪ੍ਰੋਵਾਈਡ ਕਰਦੇ ਹੋ ਕਸਟਮਰ ਨੂੰ?
ਓਕੇ ਜੀ। ਸਾਡੇ ਐਕਚੁਅਲੀ ਮੈਂ ਬਾਕੀ ਮੇਰੇ ਬਿਜ਼ਨਸ ਤੋਂ ਸਾਰੇ ਵਾਕਫ ਸੀਗੇ, ਬਟ ਮੈਂ ਰੀਸੈਂਟਲੀ ਹੁਣ ਅਸੀਂ ਇੱਕ ਟਰੈਵਲ ਏਜੰਸੀ ਖੋਲ੍ਹੀ ਹੈ, ਠੀਕ ਹੈ ਜੀ। ਸੋ ਉਹਦਾ ਨਾਮ ਟਰੈਵਲ ਐਡਵਾਈਜ਼ਰ ਹੈ।
ਅੱਛਾ,
ਅਸੀਂ ਟਰੈਵਲ ਏਜੰਸੀ ਵੀ ਖੋਲ੍ਹੀ ਹੈ, ਉਹਦੇ ਅੰਦਰ ਅਸੀਂ ਇੰਸ਼ੋਰੈਂਸ ਦਾ ਕੰਮ ਕਰਦੇ ਹਾਂ, ਇਮੀਗ੍ਰੇਸ਼ਨ, ਟੈਕਸ ਸਰਵਿਸਿਜ਼, notary public, live scan.
ਠੀਕ ਹੈ।
ਸੋ ਅਸੀਂ ਦੋ ਪਾਰਟਨਰ ਹਾਂ ਅਸੀਂ, ਮੀਨਸ ਤੁਸੀਂ ਸਾਰੀ ਸਰਵਿਸ ਅੰਡਰ ਵਨ ਰੂਫ ਲੈ ਰਹੇ ਹੋ।
ਅੱਛਾ, ਠੀਕ ਹੈ। ਟਰੱਕਿੰਗ ਟਰੱਕਿੰਗ ਦਾ ਨਹੀਂ ਕਰਦੇ, ਸੋ ਬਾਕੀ ਜਿਹੜੀਆਂ?
ਟਰੱਕਿੰਗ ਇੰਸ਼ੋਰੈਂਸ ਨਹੀਂ ਕਰਦੇ, ਬਾਕੀ ਜਿਹੜੀ ਕਮਰਸ਼ੀਅਲ ਉੱਦਾਂ ਹੈਗੀ ਹੈ, ਕਮਰਸ਼ੀਅਲ ਇੰਸ਼ੋਰੈਂਸ ਕਰਦੇ ਆ, ਪਰ ਅਮ, ਜਿਹੜੀ ਬਿਗ ਕਮਰਸ਼ੀਅਲ ਹੈ ਉਹਨਾਂ ਦੀ ਨਹੀਂ ਕਰਦੇ ਹੈਗੇ ਜੀ।
ਓਕੇ, ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਤੇ ਗਿੱਲ ਸਾਹਿਬ, ਕਿ ਜਿਸ ਤਰੀਕੇ ਦੇ ਨਾਲ ਇੰਸ਼ੋਰੈਂਸ ਦੇ ਪ੍ਰਾਈਸ ਨੇ, ਹਨਾ, ਹਰ ਕੋਈ ਬੰਦਾ ਇਹ ਸੋਚਦਾ ਕਿ ਯਾਰ ਇਹ ਸਾਲ ਤਾਂ ਟੱਪ ਗਿਆ, ਹੁਣ ਅਗਲੇ ਸਾਲ ਪਤਾ ਨਹੀਂ ਕਿਹੜਾ ਕੰਪਨੀ ਨੇ ਨਵਾਂ ਕੋਟ ਦੇ ਦੇਣਾ ਹੈ, ਕਿਉਂਕਿ ਆਏ ਸਾਲ ਜਿਹੜੀ ਇੰਸ਼ੋਰੈਂਸ ਹੈ ਗੱਡੀਆਂ ਦੀ ਮਹਿੰਗੀ ਹੁੰਦੀ ਜਾ ਰਹੀ ਹੈ।
ਜੀ ਹਾਂਜੀ।
ਇਹਦਾ ਕਾਰਨ ਕੀ ਹੈ ਮਹਿੰਗੀ ਹੋਣ ਦਾ?
ਦੇਖੋ ਜੀ, ਨੰਬਰ ਇੱਕ ਤਾਂ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਮਹਿੰਗੀ ਹੋਣ ਦੇ ਦੋ ਰੀਜ਼ਨ ਨੇ। ਇੱਕ ਤਾਂ ਹੈਗਾ ਜਿਹੜਾ ਤੁਹਾਡੀ ਜਿਹੜੀ ਵਾਇਲੇਸ਼ਨ ਤਾਂ ਨਹੀਂ ਹੈਗੀ ਕੋਈ, ਵਾਇਲੇਸ਼ਨ ਹੈ ਨੈਚੁਰਲੀ ਮਹਿੰਗੀ ਹੋਏਗੀ।
ਠੀਕ ਹੈ।
ਸੈਕੰਡ ਚੀਜ਼ ਹੈ ਜਿਹੜੇ ਕਲੇਮ ਨੇ ਉਹ ਬਹੁਤ ਜ਼ਿਆਦਾ ਵੱਧ ਚੁੱਕੇ ਹੈ, ਕਲੇਮ ਦੇ ਪ੍ਰਾਈਸਿਸ ਬਹੁਤ ਵਧੇ ਹੋਏ ਹੈ, ਜਦੋਂ ਪਾਰਟਸ ਬਾਏ ਕਰਦੇ ਆ ਤਾਂ ਬਹੁਤ ਮਹਿੰਗੇ ਮਿਲਦੇ ਆ।
ਹਾਂਜੀ, ਠੀਕ ਹੈ।
ਤੀਸਰਾ ਜਿਹੜਾ ਇੰਸ਼ੋਰੈਂਸ ਆ ਜਾਂਦੀ ਹੈ, ਤੁਹਾਡੀ ਇੰਸ਼ੋਰੈਂਸ ਹੁੰਦੀ ਹੈ ਤੁਹਾਡੇ ਜਿਪ ਕੋਡ ਤੇ, ਠੀਕ ਹੈ ਜੀ, ਜਿਹਨੂੰ ਪੰਜਾਬੀ 'ਚ ਕਹਿੰਦੇ ਕੰਧ ਨਾਲ ਕੰਧ ਛੱਡ ਜਾਣਾ।
ਅੱਛਾ, ਹਾਂ,
ਇੱਕ ਜਿਪ ਕੋਡ ਹੋਰ ਹੈ, ਉਸ ਜਿਪ ਕੋਡ 'ਚ ਚੀਪਰ ਹੈ, ਦੂਸਰੇ ਜਿਪ ਕੋਡ ਦੇ ਅੰਦਰ ਮਹਿੰਗੀ ਹੈ।
ਅੱਛਾ, ਇਹ ਇਹ ਇੱਕ ਚੀਜ਼ ਮਾਫ ਕਰਿਓ, ਜਿਪ ਕੋਡ ਦੀ ਤੁਸੀਂ ਗੱਲ ਕੀਤੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇੰਡੀਆਨਾ ਦੇ ਵਿੱਚ ਸੀਗਾ, ਉੱਥੇ ਇੰਸ਼ੋਰੈਂਸ ਦੇ ਪ੍ਰਾਈਸ ਸਸਤੇ ਨੇ ਤੇ California ਦੇ ਵਿੱਚ ਮਹਿੰਗੇ ਨੇ, ਤੇ ਤੁਸੀਂ ਇੱਥੇ ਨਵਾਂ ਹੀ ਸੱਪ ਕੱਢਤਾ, ਕਹਿੰਦੇ ਜਿਪ ਕੋਡ ਦੇ ਹਿਸਾਬ ਨਾਲ ਵੀ ਮਹਿੰਗਾ ਸਸਤਾ ਹੁੰਦਾ ਕੰਮ।
ਹਾਂਜੀ ਹਾਂਜੀ ਹੂੰ ਹੂੰ ਉਹਦਾ ਰੀਜ਼ਨ ਹੈ ਕਿ ਐਕਚੁਅਲੀ ਕੀ ਹੈ ਕਿ ਜਿਹੜਾ ਹੁਣ California ਬੇਸ਼ੱਕ ਐਕਸਪੈਂਸਿਵ ਸਟੇਟ ਹੈ ਅਸੀਂ ਕਹਿੰਦੇ ਹਾਂ, ਠੀਕ ਹੈ ਨਾ, ਇੱਥੇ ਫਿਰ ਵੀ ਲੋਕੀ ਰਹਿਣਾ ਚਾਹੁੰਦੇ ਆ।
ਹੂੰ ਹੂੰ
ਨੰਬਰ ਇੱਕ ਤਾਂ ਪਾਪੂਲੇਸ਼ਨ ਵੀ ਜ਼ਿਆਦਾ ਹੈ, ਕਲੇਮ ਵੀ ਜ਼ਿਆਦਾ ਨੇ, ਇੱਕ ਰੀਜ਼ਨ ਹੈ।
ਬਿਲਕੁਲ।
ਦੂਸਰੀ ਗੱਲ ਹੈ ਜਿਹੜੀ ਇੱਥੇ ਸਭ ਤੋਂ ਜ਼ਿਆਦਾ ਗੱਡੀਆਂ ਚੱਲਦੀਆਂ ਨੇ ਔਰ ਐਕਸੀਡੈਂਟ ਵੀ ਇੱਥੇ ਜ਼ਿਆਦਾ।
ਅੱਛਾ।
ਹੁਣ ਜਿਨ੍ਹਾਂ ਸਟੇਟਾਂ ਦੇ ਅੰਦਰ ਅਸੀਂ ਹੁਣ ਆਲ ਓਵਰ ਪੰਜਾਹ ਸਟੇਟ ਦੇ ਅੰਦਰ ਇੰਸ਼ੋਰੈਂਸ ਕਰਦੇ ਹਾਂ, ਆਟੋ ਇੰਸ਼ੋਰੈਂਸ, ਨੋ ਪ੍ਰੋਬਲਮ, ਬਟ ਉਹਨਾਂ ਦੇ ਜਿਹੜੇ ਕਲੇਮ ਘੱਟ ਨੇ, ਗੱਡੀਆਂ ਘੱਟ ਚੱਲਦੀਆਂ ਨੇ।
ਠੀਕ ਹੈ।
ਸਾਡੀਆਂ ਇੱਥੇ ਜਿਹੜੀ ਮਾਈਲੇਜ ਹੈ ਸਾਡਾ ਉੱਤੇ ਵੀ ਡਿਪੈਂਡ ਹੈ ਵੀ ਜਿੰਨੀ ਗੱਡੀ ਦੀ ਮਾਈਲੇਜ ਘੱਟ ਹੈ, ਉਹਦਾ ਅਸੀਂ ਪ੍ਰੂਫ ਦੇ ਦਿੰਦੇ ਹਾਂ ਆਇਲ ਚੇਂਜ ਕਰਾਉਣ ਲੱਗੇ ਹਾਂ ਵੀ ਆ ਮੇਰੀ ਗੱਡੀ ਇੰਨੀ ਚੱਲੀ ਹੈ।
ਅੱਛਾ।
ਐਕਚੁਅਲੀ California ਚੌਦਾਂ ਹਜ਼ਾਰ ਮਾਈਲ ਆਟੋਮੈਟਿਕ ਹੀ ਕਾਊਂਟ ਕਰ ਲੈਂਦਾ ਜੇ ਤੁਸੀਂ ਉਹਨਾਂ ਨੂੰ ਰਿਪਲਾਈ ਬੈਕ ਨਹੀਂ ਕਰਦੇ।
ਠੀਕ ਹੈ।
ਇਹਦਾ ਰੀਜ਼ਨ ਕੀ ਹੈ ਕਿ ਸਾਨੂੰ ਜਦੋਂ ਅਸੀਂ ਕੋਟ ਕਰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਸਾਡੇ ਕੋਲ ਬਾਏ ਕਰੋ।
ਹੂੰ
ਬਾਏ ਤੁਸੀਂ ਜਿੱਥੋਂ ਮਰਜ਼ੀ ਕਰ ਲਓ, ਪਰ ਇੱਕ ਵਾਰੀ ਕੋਟ ਲੈ ਕੇ ਟਰਾਈ ਤਾਂ ਕਰੋ।
ਹੂੰ
ਫਿਰ ਜਿਹੜੇ ਸਾਨੂੰ ਜੇ ਮੈਨੂੰ ਅੱਜ ਮੈਨੂੰ ਛੱਬੀ ਸਾਲ ਬਿਜ਼ਨਸ 'ਚ ਹੋ ਗਏ ਹੈ, ਮੇਰਾ ਉਹ ਵੀ ਐਕਸਪੀਰੀਅੰਸ ਹੈਗਾ।
ਠੀਕ ਹੈ। ਨਹੀਂ, ਉਹ ਜਿਪ ਕੋਡ ਵਾਲੀ ਗੱਲ ਵਿੱਚ ਹੀ ਰਹਿ ਗਈ। ਉਹਦਾ ਉਹਦਾ ਕੀ ਹੈਗਾ ਸਿਨੈਰੀਓ?
ਹਾਂਜੀ ਹਾਂ, ਜਿਪ ਕੋਡ ਦਾ ਇਸ ਤਰ੍ਹਾਂ ਹੁੰਦਾ ਕਿ ਉਹਦੇ ਅੰਦਰ ਜਿੰਨਾ ਜਿਪ ਕੋਡਾਂ 'ਚ ਜ਼ਿਆਦਾ ਕ੍ਰਾਈਮ ਹੈ, ਉਹਦੀ ਇੰਸ਼ੋਰੈਂਸ ਮਹਿੰਗੀ ਹੋਏਗੀ।
ਅੱਛਾ।
ਜਿਸ ਜਿਪ ਕੋਡ 'ਚ ਕ੍ਰਾਈਮ ਘੱਟ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਜਿਪ ਕੋਡ ਦੇ ਅੰਦਰ ਕ੍ਰਾਈਮ ਇੰਨੇ ਨੇ, ਉੱਥੇ ਮਹਿੰਗੀ ਹੋਏਗੀ।
ਠੀਕ ਹੈ।
This is the main reason.
ਸਮਝ ਗਏ। ਠੀਕ ਹੈ।
ਔਰ ਜਿਹੜੇ ਪ੍ਰਾਈਸਿਸ ਨੇ, ਕਿਉਂਕਿ ਪ੍ਰਾਈਸਿਸ ਹਰ ਸਾਲ ਕੋਟ ਜਿਹੜਾ ਆ, ਐਕਚੁਅਲੀ ਜਿਹੜੇ ਸਾਡੇ ਬੰਦੇ ਹੁੰਦੇ ਆ, ਅਸੀਂ ਕੀ ਕਹਿੰਦੇ ਆ ਕਿ ਜਿੰਨਾ ਕੋਟ ਆਇਆ ਓਨਾ ਪੇ ਕਰਤਾ। ਜਾਂ ਤਾਂ ਉਹਨਾਂ ਦਾ ਜਿਹੜਾ ਏਜੰਟ ਹੈ ਜਾਂ ਬ੍ਰੋਕਰ ਹੈ, ਉਹਨੂੰ ਜਾ ਕੇ ਦੱਸਣ। ਜੇ ਤੁਸੀਂ ਘਰ ਹੀ ਬੈਠੇ ਰਹੋਗੇ, ਅੱਛਾ ਜੀ ਪੇ ਕਰ ਦਿਓ, ਪੇ ਕਰਤੇ ਤੁਸੀਂ, ਪਰ ਐਕਚੁਅਲੀ ਉਹ ਤੁਹਾਡੇ ਇਹ ਜਿਹੜਾ ਏਜੰਟ ਜਾਂ ਬ੍ਰੋਕਰ ਹੈ, ਉਹਦੇ ਹੱਥ ਵਿੱਚ ਹੁੰਦਾ।
ਹੂੰ ਅੱਛਾ।
ਔਰ ਮੈਂ ਲੋਕਾਂ ਨੂੰ ਕਰਕੇ ਦੇਣਾ, ਭਾਜੀ ਇੰਨੀ ਸੀ ਇੰਨੀ ਰਹਿ ਗਈ। ਆਂਦੇ ਤੁਸੀਂ ਕੀ ਕੀਤਾ? ਮੈਂ ਕਿਹਾ ਭਾਜੀ ਹੁਣ ਇਹ ਇਹ ਹੁਣ ਅਸੀਂ ਵੀ ਬਿਜ਼ਨਸ ਕਰਦੇ, ਅਸੀਂ ਕੀ ਕੀਤਾ, ਤੁਹਾਡੀ ਚੀਪਰ ਹੋ ਗਈ ਹੈ ਨਾ, ਤੇ ਖੁਸ਼ ਹੋ ਕੇ ਜਾਂਦੇ ਕਿ ਕਹਿੰਦੇ that's right.
ਅੱਛਾ ਅੱਛਾ, ਮਤਲਬ ਜੇਕਰ ਕੋਈ ਬੰਦਾ ਤੁਹਾਡੇ ਕੋਲ ਕਹਿੰਦਾ ਕਿ ਯਾਰ ਮੈਨੂੰ ਫਲਾਣੀ ਜਗ੍ਹਾ ਤੋਂ ਆਹ ਕੋਡ ਦਿੱਤਾ ਉਹਨੇ, ਤੇ ਉਸ ਕੋਡ ਦੇ ਉੱਪਰ ਵੀ ਕੰਮ ਵਰਕ ਕਰ ਲੈਂਦੇ, ਉਹਨੂੰ ਸਸਤੀ ਕਰਵਾ ਕੇ ਦੇ ਦਿੰਦੇ ਹੋ?
ਹੂੰ ਹੂੰ ਕਰਦੇ ਹਾਂ, ਯੈਸ ਜੀ, ਹਾਂਜੀ।
ਅੱਛਾ।
ਕਿਉਂਕਿ ਉਹਦੇ ਅੰਦਰ ਦੇਖੋ ਇੱਕ ਚੀਜ਼ ਹੈ, ਜਦੋਂ ਅਸੀਂ ਬਿਜ਼ਨਸ ਕਰਦੇ ਹਾਂ, ਮੈਂ ਇਹ ਕਹਿੰਦਾ ਹੁੰਦਾ ਕਿ ਦੇਖੋ ਜੇ ਤਾਂ ਮੈਂ ਉਸ ਕੰਪਨੀ ਨੂੰ ਬੀਟ ਕਰ ਸਕਦਾ, ਮੈਂ ਕਹੂੰਗਾ ਮੇਰੇ ਕੋਲ ਬਾਏ ਕਰੋ। ਜੇ ਇਹ ਨਹੀਂ ਹੈ, ਔਰ ਸਾਨੂੰ ਕੰਪਨੀਆਂ ਦਾ ਪਤਾ ਕਿਹੜੀਆਂ ਚੰਗੀਆਂ, ਮੈਂ ਕਈ ਵਾਰੀ ਫਾਰਮਰ ਨੂੰ ਵੀ ਬੀਟ ਕੀਤਾ, ਠੀਕ ਹੈ, ਮੈਂ ਟ੍ਰਿਪਲ ਏ ਨੂੰ ਵੀ ਬੀਟ ਕੀਤਾ। ਅਸੀਂ ਬੀਟ ਕਰਦੇ ਹਾਂ ਕੰਪਨੀਆਂ, ਕਿਉਂਕਿ we I have the broker license, not the agent license. ਜਿਹੜਾ ਏਜੰਟ ਹੁੰਦਾ, ਉਹ ਸਿਰਫ ਏਜੰਟ ਉਸੇ ਕੰਪਨੀ ਦਾ ਹੁੰਦਾ, ਉਹ ਕਿਸੇ ਹੋਰ ਕੰਪਨੀ ਨਾਲ ਨਹੀਂ ਲਿਖ ਸਕਦਾ।
ਠੀਕ ਹੈ। ਹੂੰ
ਬ੍ਰੋਕਰ ਲਾਇਸੈਂਸ ਦਾ ਮਤਲਬ ਹੁੰਦਾ ਤੁਸੀਂ ਜਿਹੜੀਆਂ ਕੰਪਨੀਆਂ ਹੁੰਦੀਆਂ, ਹੋਰਾਂ ਕੰਪਨੀਆਂ ਨਾਲ ਕੰਮ ਕਰ ਸਕਦੇ ਹੋ। ਸਾਡਾ ਉਹਨਾਂ ਨਾਲ ਕੋਈ ਬੈਨ ਨਹੀਂ ਹੁੰਦਾ, ਅਸੀਂ ਓਪਨਲੀ ਉਹਨਾਂ ਨਾਲ ਇੰਸ਼ੋਰੈਂਸ ਲਿਖ ਸਕਦੇ ਹਾਂ।
ਠੀਕ ਹੈ ਜੀ। ਇਹ ਤੇ ਇੱਕ ਗੱਲ ਹੋ ਗਈ ਗਿੱਲ ਸਾਹਿਬ ਕਿ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਇਹ ਵੀ ਵਰੀ ਕਰਦਾ ਹੈਗਾ, ਜਿਪ ਕੋਡ ਵੀ ਵਰੀ ਕਰਦੇ ਨੇ ਕਿਹੜੇ ਏਰੀਆ 'ਚ ਵੱਧ ਕਲੇਮ ਲਏ ਗਏ ਜਾਂ ਕਿਹੜੇ ਏਰੀਆ 'ਚ ਘੱਟ ਲਏ ਗਏ। ਦੂਜੀ ਚੀਜ਼ ਇਹ ਚੀਜ਼ ਦੇਖੋ ਨਾ, ਜੇਕਰ ਮੇਰਾ ਕਰੀਬ ਜਾਂ ਕਿਸੇ ਵੀ ਸਾਡੇ ਦੇਖਣ ਵਾਲੇ ਵੀਰ ਭੈਣ ਭਰਾ ਦਾ ਦੋ ਸਾਲ ਤੋਂ ਕੋਈ ਕਲੇਮ ਨਹੀਂ ਹੈ ਤੇ ਉਹਦੀ ਵੀ ਮਹਿੰਗੀ ਕਰੀ ਜਾਂਦੇ ਇੰਸ਼ੋਰੈਂਸ, ਉਹ ਤਾਂ ਕੋਈ ਚੀਜ਼ ਬਣਦੀ ਨਹੀਂ ਨਾ।
ਹਾਂ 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 ਐਕਚੁਅਲੀ ਜਿਹੜਾ ਕਲੇਮ ਹੁੰਦਾ ਤਿੰਨ ਸਾਲ ਤੱਕ ਹੁੰਦਾ।
ਠੀਕ ਹੈ।
ਪਹਿਲੇ ਜਿਹੜੇ ਕਲੇਮ ਹੁੰਦੇ ਸੀਗੇ, ਜਦੋਂ ਹੁਣ ਮੈਂ ਤੁਹਾਨੂੰ ਦੱਸਣਾ ਵੀ ਮੈਨੂੰ ਛੱਬੀ ਸਾਲ ਹੋ ਗਏ ਬਿਜ਼ਨਸ ਦੇ ਅੰਦਰ, ਪਹਿਲਾਂ ਤਿੰਨ ਸਾਲ ਤੋਂ ਬਾਅਦ ਤੁਹਾਡੇ ਉਹਦੇ ਚੋਂ ਨਿਕਲ ਜਾਂਦਾ ਸੀਗਾ ਰੈਕਡ।
ਨਹੀਂ, ਕਲੇਮ ਦੀ ਗੱਲ ਨਹੀਂ ਕਰਦਾ। ਮੰਨ ਲਓ ਮੇਰਾ ਤਿੰਨ ਸਾਲ ਕੋਈ ਕਲੇਮ ਹੀ ਨਹੀਂ ਹੈਗਾ, ਤਾਂ ਮੇਰੀ ਵੀ ਇੰਸ਼ੋਰੈਂਸ ਮਹਿੰਗੀ ਹੋ ਰਹੀ ਹੈ।
ਹਾਂ ਹਾਂ
ਜਿਹਦੇ ਜਿਹਨੇ ਕਲੇਮ ਲਿਆ, ਉਹਦੇ ਤਾਂ ਮਹਿੰਗੀ ਹੋਵੇ, ਕੋਈ ਚੱਕਰ ਨਹੀਂ, ਉਹਨੇ ਕਲੇਮ ਲੈ ਲਿਆ, ਪਰ ਮੈਂ ਤਾਂ ਕੋਈ ਕਲੇਮ ਨਹੀਂ ਲਿਆ, ਮੇਰੀ ਵੀ ਮਹਿੰਗੀ ਹੋ ਰਹੀ ਹੈ।
ਰਾਈਟ ਰਾਈਟ ਹਾਂ ਹਾਂ ਮੈਂ ਤੁਹਾਨੂੰ ਉਹੀ ਤਾਂ ਚੀਜ਼ ਦੱਸ ਰਿਹਾ ਭਾਜੀ, ਕਿਉਂਕਿ ਅਸੀਂ ਜਦੋਂ ਸਾਡਾ ਰੀਨਿਊਅਲ ਆਇਆ, ਸਾਡੇ ਏਜੰਟ ਨੂੰ ਦੱਸਿਆ ਨਹੀਂ, ਬ੍ਰੋਕਰ ਨੂੰ ਦੱਸਿਆ ਨਹੀਂ ਮੇਰੀ ਇੰਸ਼ੋਰੈਂਸ ਕਿਉਂ ਮਹਿੰਗੀ ਹੈ।
ਹੂੰ
ਉਹਨੇ ਵਰਕਆਊਟ ਨਹੀਂ ਉੱਤੇ ਕੀਤਾ।
ਠੀਕ ਹੈ।
ਜਦੋਂ ਤੁਹਾਡੀ ਮਹਿੰਗੀ ਇੰਸ਼ੋਰੈਂਸ ਹੁੰਦੀ ਹੈ ਤੇ ਤੁਹਾਡਾ ਫਰਜ਼ ਬਣਦਾ ਵੀ ਭਾਜੀ, ਮੇਰੀ ਇੰਨੀ ਸੀਗੀ, ਇੰਨੀ ਮਹਿੰਗੀ ਕਿਉਂ ਹੋ ਗਈ?
ਅੱਛਾ।
ਫਿਰ ਉੱਤੇ ਅਸੀਂ ਕੰਪਨੀ ਨਾਲ ਫਾਈਟ ਕਰਦੇ, ਉਹਦਾ ਕੋਈ ਕਲੇਮ ਨਹੀਂ ਹੈ, ਕੋਈ ਉਹਨੇ ਡਰਾਈਵਰ ਐਡ ਨਹੀਂ ਕੀਤਾ, ਫਿਰ ਦੱਸੋ ਕੀ ਰੀਜ਼ਨ ਹੈ?
ਜੀ।
ਫਿਰ ਅਸੀਂ ਜਦੋਂ ਸਾਰੇ ਸੋਰਸ ਦਿੰਦੇ ਹਾਂ, ਓਕੇ ਸਾਨੂੰ ਆਹ ਚੀਜ਼ ਦਿਓ, ਫਿਰ ਅਸੀਂ ਜੋ ਚੀਜ਼ਾਂ ਮੰਗਦੇ ਉਹ ਲੈ ਕੇ ਕਲਾਇੰਟ ਕੋਲੋਂ ਪ੍ਰੋਵਾਈਡ ਕਰੀਦੀਆਂ ਨੇ। ਲੋ ਮਾਈਲੇਜ ਦਾ ਰੈਕਡ ਅਸੀਂ ਪ੍ਰੋਵਾਈਡ ਕਰੀਦਾ।
ਠੀਕ ਹੈ।
ਨੈਚੁਰਲੀ ਉਹ ਚੀਪਰ ਹੋਏਗੀ।
ਹੂੰ
ਜੇ ਕਿਸੇ ਦੀ ਪੰਜ ਹਜ਼ਾਰ ਦੀ ਪ੍ਰੀਮੀਅਮ ਹੈ ਤੇ ਜੇ ਇੱਕ ਹਜ਼ਾਰ ਡਾਲਰ ਨੂੰ ਘੱਟ ਹੋ ਜੇ ਤਾਂ ਅਗਲਾ ਤਾਂ ਬੋਲੇਗਾ ਵੀ ਮੇਰੀ ਘੱਟ ਹੋਈ ਯਾਰ, ਮੈਂ ਕਰ ਕਰਕੇ ਦੇਈਦੀ ਹੈ ਲੋਕਾਂ ਨੂੰ।
ਠੀਕ ਹੈ।
ਐਸੀ ਗੱਲ ਨਹੀਂ।
ਚਲੋ, ਤੇ ਇੱਕ ਇਹ ਤਾਂ ਹੋ ਗਈ ਇੰਸ਼ੋਰੈਂਸ ਦੀ ਗੱਲ। ਹੁਣ ਮੈਨੂੰ ਇਹ ਦੱਸੋ, ਥੋੜਾ ਜਿਹਾ ਆਪਾਂ ਕਰੀਏ ਟੌਪਿਕ ਚੇਂਜ।
ਓਕੇ ਜੀ।
ਲੰਬਾ ਅਰਸਾ ਹੋ ਗਿਆ ਤੁਹਾਨੂੰ ਅਮਰੀਕਾ ਦੀ ਧਰਤੀ ਤੇ, ਤੁਸੀਂ ਕਾਫੀ ਕੁਝ ਜਾਂਚਿਆ ਹੋਵੇਗਾ, ਪਰਖਿਆ ਹੋਵੇਗਾ, ਦੇਖਿਆ ਹੋਵੇਗਾ, ਘੱਟ ਵੱਧ ਕੰਮ, ਕੰਮਾਂ ਦੀ ਸਥਿਤੀ, ਕਿਉਂਕਿ ਇਹ ਤਾਂ ਫਲਕਚੁਏਟ ਹੁੰਦੀ ਰਹਿੰਦੀ ਹੈ ਨਾ, ਉੱਪਰ ਨੀਚੇ ਹੁੰਦੀ ਰਹਿੰਦੀ ਹੈ।
ਹੂੰ ਹੂੰ ਜੀ।
ਜੋ ਅੱਜ ਦੇ ਹਾਲਾਤ ਬਣੇ ਨੇ, ਜਿਸ ਤਰੀਕੇ ਦੇ ਨਾਲ ਟਰੰਪ ਸਾਹਿਬ ਇਮੀਗ੍ਰੈਂਟ ਦੇ ਉੱਪਰ ਸਖਤ ਨੇ, ਜਾਂ ਜੋ ਟਰੱਕਾਂ ਵਾਲਿਆਂ ਦੀ ਹਾਲਾਤ ਨੇ, ਨਾਨ ਡੋਮੋਸਾਈਲ ਨੂੰ ਲੈ ਕੇ ਵੱਡਾ ਰੌਲਾ ਰੱਪਾ ਪੈ ਗਿਆ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਹੈ?
ਹੂੰ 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 ਹਾਂਜੀ।
ਇਹ ਟਰੰਪ ਸਾਹਿਬ ਚੱਲਣਗੇ ਇਸੇ ਤਰੀਕੇ ਦੇ ਨਾਲ ਜਾਂ ਫਿਰ ਮੋੜਾ ਕੱਟ ਸਕਦੀ ਸਰਕਾਰ?
ਦੇਖੋ ਜੀ, ਜਿਸ ਤਰ੍ਹਾਂ ਦੇ ਹਾਲਾਤ ਜਦੋਂ ਬਣਦੇ ਜਾਂਦੇ ਆ, ਠੀਕ ਹੈ ਨਾ, ਇਹੀ ਪਾਲਿਸੀਆਂ ਨੇ। ਤੁਸੀਂ ਇੱਕ ਸਾਲ ਹੋਰ, ਇੱਕ ਸਾਲ ਰੁਕੋ, ਹਾਲੇ ਤਾਂ ਇੱਕ ਸਾਲ ਪੂਰਾ ਵੀ ਨਹੀਂ ਹੋਇਆ।
ਹੂੰ
ਠੀਕ ਹੈ ਜੀ, ਇੱਕ ਸਾਲ ਬਾਅਦ ਵੇਖਿਓ ਤੁਸੀਂ ਕਿੰਨੀਆਂ ਚੇਂਜਸ ਆਉਂਦੀਆਂ ਨੇ।
ਅੱਛਾ, ਹੋਰ ਸਟ੍ਰਿਕਟਨੈਸ ਹੋਏਗੀ।
ਗੌਰ ਸਟ੍ਰਿਕਟਨੈਸ ਹੋਵੇਗੀ ਔਰ ਗੌਰਮੈਂਟ ਨੂੰ ਚੇਂਜ ਕਰਨੇ ਪੈਣੇ ਆ। ਇਹ ਚੀਜ਼ ਹਮੇਸ਼ਾ ਨਹੀਂ ਚੱਲਣੀ ਹੈਗੀ ਕਿ ਇਹ ਚੀਜ਼ ਚੱਲਦੀ ਰਹੇਗੀ। ਹਰ ਇੱਕ ਚੀਜ਼ ਲਿਖ ਜਾਂਦੀ ਹੈ। ਉਹਨਾਂ ਦੀ ਗੌਰਮੈਂਟ ਵੀ ਉਹਨਾਂ ਨੂੰ ਕਹਿੰਦੇ ਕਹਿੰਦੇ you are the president, ਇਹਦਾ ਮਤਲਬ ਤੁਹਾਡਾ ਆਪਣਾ ਬਿਜ਼ਨਸ ਨਹੀਂ ਹੈ।
ਹਾਂ,
ਇੰਨੀ ਸਖਤਾਈ ਦੇ ਨਾਲ ਹੈ, ਹਰ ਇੱਕ ਚੀਜ਼ ਹੈ। ਜਦੋਂ ਡੈਮੋਕ੍ਰੈਟਿਕ ਨੇ ਜਾਂ ਰਿਪਬਲਿਕਨ ਨੇ, ਜੋ ਅਸੀਂ ਹਾਲਾਤ ਦੇਖ ਰਹੇ ਹਾਂ, ਠੀਕ ਹੈ ਨਾ, ਸੋ ਉਹਦੇ ਅੰਦਰ ਨੈਚੁਰਲੀ ਹਰ ਇੱਕ ਨੂੰ ਲਿਖਣਾ ਪੈਂਦਾ, ਚੇਂਜ ਹੁੰਦੇ ਨੇ ਔਰ ਲਾ ਚੇਂਜ ਹੁੰਦੇ ਆਏ ਹੈ, ਇਹ ਹੋਣੇ ਨੇ।
ਹੋ ਜਾਣੇ।
ਯਾ ਠੀਕ ਹੈ ਨਾ,
ਚਲੋ, ਆਸ ਤੇ ਅਰਦਾਸ ਤੇ ਉਮੀਦ ਤਾਂ ਇਹੀ ਕਰਦੇ ਆ।
ਬਟ ਇਹ ਕਹਿੰਦੇ ਆ ਵੀ ਆਪਣੇ ਆਪ 'ਚ ਸੇਫ ਰਹੋ, ਗਲਤੀਆਂ ਨਾ ਕਰੋ।
ਹਾਂ
ਇਸ ਚੀਜ਼ ਨੂੰ ਤੁਸੀਂ ਨਾ ਕਰੋ ਕਿ ਹਾਂ, ਤੁਹਾਨੂੰ ਖੁਦ ਨੂੰ ਵੀ ਚਾਹੀਦਾ ਕਿ ਮੈਂ ਗਲਤੀ ਨਾ ਕਰਾਂ।
ਹਾਂ, ਇਹ ਵੱਡੀ ਚੀਜ਼ ਹੈ
ਜਾਂ ਸੇਫ ਚਲਾਓ, ਗਲਤੀਆਂ ਨਾ ਕਰੋ, ਇਲੀਗਲ ਕੰਮ ਨਾ ਕਰੋ। ਜਦੋਂ ਤੁਸੀਂ ਲੀਗਲ ਜੇ, ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ।
ਜੀ। ਬਿਲਕੁਲ।
ਤੇ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਤੁਹਾਡਾ ਐਡਰੈਸ ਕੀ ਹੈ, ਫੋਨ ਨੰਬਰ ਜੇਕਰ ਦੱਸ ਸਕੋ, ਸੋ that ਕਿ ਤੁਹਾਡੇ ਨਾਲ ਜੋ ਤੁਸੀਂ ਸਰਵਿਸ ਦਿੰਦੇ ਹੋ, ਤੁਹਾਡੇ ਨਾਲ ਸਾਡੇ ਦਰਸ਼ਕ ਜਿਹੜਾ ਰਾਬਤਾ ਕਾਇਮ ਕਰ ਸਕਣ।
ਦੇਖੋ ਜੀ, ਇੰਸ਼ੋਰੈਂਸ ਦਾ ਦੱਸ ਦਿੱਤਾ, ਅਸੀਂ ਇਮੀਗ੍ਰੇਸ਼ਨ ਦਾ ਕੰਮ ਕਰਦੇ ਹਾਂ।
ਠੀਕ ਹੈ।
ਬੌਂਡ
ਇਮੀਗ੍ਰੇਸ਼ਨ ਦੇ ਵਿੱਚ ਕੀ ਕੁਛ, ਕਿਹੜੀ ਕਿਹੜੀ ਕੈਟਾਗਰੀ?
ਕੋਈ ਵੀ ਤੁਸੀਂ ਗ੍ਰੀਨ ਕਾਰਡ ਅਪਲਾਈ ਕਰਨਾ, ਵਰਕ ਪਰਮਿਟ ਅਪਲਾਈ ਕਰਨਾ, ਐਫੀਡੈਵਿਟ ਸਪੋਰਟਸ ਪਟੀਸ਼ਨ ਅਪਰੂਵ ਹੋ ਗਈ ਹੈ, ਠੀਕ ਹੈ ਜੀ, ਕਿਸੇ ਨੇ ਵਿਜ਼ਟਰ ਵੀਜ਼ੇ ਤੇ ਸੱਦਣਾ, ਆਲ ਟਾਈਪਸ ਬੌਂਡਡ ਹੈਗੇ ਆ, ਠੀਕ ਹੈ ਜੀ। ਬੌਂਡ ਦੇ ਥਰੂ ਕਰਦੇ ਆ। ਇਹ ਨਹੀਂ ਹੈ ਕਿ ਹਾਂ ਅਸੀਂ ਇਲੀਗਲ ਕੰਮ, ਜਿਸ ਤਰ੍ਹਾਂ ਲੋਕੀ ਜੇ ਕੋਈ ਕਰਦੇ ਹੋਣਗੇ ਇਲੀਗਲ ਤੇ ਕਰੀ ਜਾਣ, ਠੀਕ ਹੈ ਨਾ, ਬਟ ਬੌਂਡ ਲੈ ਕੇ ਕੰਮ ਕਰੀਦਾ, ਸਾਰੇ ਕੰਮ ਕਰਦੇ ਆ, ਕੋਈ ਪ੍ਰੋਬਲਮ ਨਹੀਂ।
ਠੀਕ ਹੈ।
ਯਾ।
ਤੇ ਤੁਹਾਡਾ ਐਡਰੈਸ ਕੀ ਹੈ ਇੱਥੋਂ ਦਾ?
ਐਡਰੈਸ ਇੱਥੋਂ ਦਾ ਹੈਗਾ ਸਾਡਾ five two four six Fruit Ridge Road, Sacramento, California nine five eight two zero। ਮੇਰਾ ਫੋਨ ਨੰਬਰ ਹੈ ਜੀ nine one six two seven one seven zero four eight। ਮੇਰੇ ਨਾਲ ਇੱਕ ਮੇਰੇ ਦੋਸਤ ਨੇ ਹੋਰ ਜਿਹੜੇ ਪਾਰਟਨਰ ਨੇ ਮੇਰੇ ਨਾਲ, ਉਹ ਨਵੀਨ ਕੋਟ ਆ, ਉਹ ਵੀ ਇੱਥੇ ਹੁੰਦੇ ਨੇ।
ਠੀਕ ਹੈ।
ਸੋ ਅਸੀਂ ਫਿੰਗਰਪ੍ਰਿੰਟ ਦੀ ਸਰਵਿਸਿਜ਼, ਠੀਕ ਹੈ, live scan, notary public, tax, all kind tax, business, individual, ਸਾਰਾ ਕੰਮ ਕਰਦੇ ਹਾਂ।
ਠੀਕ ਹੈ, ਮਤਲਬ ਕੋਈ ਵੀ ਤੁਸੀਂ ਸਲਾਹ ਦੇ ਸਕਦੇ ਹੋ ਕਿਸੇ ਪ੍ਰਕਾਰ?
ਕੋਈ ਵੀ ਸਲਾਹ ਦੇ ਸਕਦੇ ਹਾਂ। ਪਾਵਰ ਆਫ ਅਟਾਰਨੀਜ਼, ਇੰਡੀਅਨ ਕੌਂਸੂਲੇਟ ਦਾ ਕੰਮ ਲਾ ਲਓ, ਇੰਡੀਅਨ ਪਾਸਪੋਰਟ ਰੀਨਿਊਅਲ, ਨਿਊ ਬਣਵਾਉਣਾ, ਫਿਰ ਤੁਸੀਂ ਪਾਵਰ ਆਫ ਅਟਾਰਨੀਜ਼।
ਅੱਛਾ,
ਔਰ ਸੈਕੰਡ ਥਿੰਗ ਜਿਹੜੀ ਮੈਂ ਹੋਰ ਦੱਸਣਾ ਚਾਹੁੰਦਾ ਕਿ I am retired from Indian Army twenty Lancers।
Very good.
ਸੋ ਅਸੀਂ ਲਾਈਫ ਸਰਟੀਫਿਕੇਟ, ਜਿਹੜੇ ਸਾਡੇ ਬੰਦਿਆਂ ਨੂੰ ਪ੍ਰੋਬਲਮ ਹੁੰਦੀ ਵੀ ਸ਼ਾਇਦ ਮੈਨੂੰ ਇੰਡੀਆ ਜਾਣਾ ਪਊਗਾ, ਤੁਹਾਨੂੰ ਇੰਡੀਆ ਜਾਣ ਦੀ ਲੋੜ ਨਹੀਂ।
ਅੱਛਾ,
ਤੁਸੀਂ ਕਿਤੇ ਵੀ ਯੂ ਐਸ ਏ 'ਚ ਬੈਠੇ ਹੋ, ਤੁਹਾਨੂੰ ਦੱਸਾਂਗੇ, ਲਾਈਫ ਸਰਟੀਫਿਕੇਟ ਤੁਸੀਂ ਇੱਥੋਂ ਬਣਾ ਕੇ ਇੱਥੇ ਹੀ ਅਸੀਂ ਅਪਲੋਡ ਕਰ ਦਈਦੇ ਆ।
ਜਿਹੜੇ ਆਰਮੀ ਵਾਲੇ ਭਾਜੀ ਬੰਦੇ, ਗਿੱਲ ਸਾਹਿਬ, ਇੱਕ ਚੀਜ਼ ਦੱਸੋ, ਚੜ੍ਹਦੀ ਕਲਾ ਜਦੋਂ ਤੋਂ ਤੁਹਾਡੇ ਚਿਹਰੇ ਵੱਲ ਦੇਖੀਦਾ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਹੈ, ਇਹ ਇੰਨੀ ਪੋਜ਼ਿਟਿਵਿਟੀ ਕਿੱਦਾਂ ਮਤਲਬ ਆਉਂਦੀ ਆਰਮੀ ਵਾਲਿਆਂ 'ਚ?
ਹਾਂਜੀ, ਦੇਖੋ ਜੀ, ਇੱਕ ਚਲੋ ਮੈਂ ਹਾਸੇ ਵਾਲੀ ਗੱਲ ਵੀ ਕਹਿ ਦਿੰਦਾ, ਪੰਜਾਬੀ 'ਚ ਇੱਕ ਕਹਾਵਤ ਸੀਗੀ, ਚਲੋ ਮੈਂ ਮੈਂ ਇਹ ਨਹੀਂ ਗੱਲ ਕਹਿ ਰਿਹਾ ਕਿ ਮੈਂ ਜੱਟ ਫੈਮਿਲੀ 'ਚ ਹੋਇਆ, ਕਿਸੇ ਵੀ ਫੈਮਿਲੀ 'ਚ ਹੋਈਏ, ਸਾਡੇ ਇੱਕ ਪਹਿਲਾਂ ਕਹਾਵਤ ਸੀ ਕਿ ਜਿਹੜਾ ਜਦੋਂ ਜੱਟ ਦਾ ਮੁੰਡਾ ਵਿਗੜ ਜਾਏ ਤੇ ਉਹਨੂੰ ਫੌਜ 'ਚ ਭਰਤੀ ਕਰਾ ਦਿਓ।
ਹਾਂ, ਅੱਛਾ,
ਅਸੀਂ ਵਿਗੜੇ ਨਹੀਂ ਸੀਗੇ, ਉਹਦਾ ਗੱਲ ਕਰਦਾ। ਉਹਦਾ ਰੀਜ਼ਨ ਕੀ ਦੱਸ ਦਿੰਦੇ ਸੀ, ਕਹਿੰਦੇ ਹੁੰਦੇ ਸੀ ਵੀ ਉਹ ਸਿੱਧਾ ਕਰ ਦਿੰਦੇ ਆ।
ਹਾਂ
ਇੱਕ ਆਰਮੀ ਲਾਈਫ ਡਿਸਪਲਿਨ ਲਾਈਫ ਹੈ ਸਾਡੀ, ਅਸੀਂ ਟਾਈਮ ਦੇ ਪਾਬੰਦ ਹਾਂ, ਔਰ ਜੇ ਕਿਸੇ ਨੂੰ ਅਪਾਇੰਟਮੈਂਟ ਦਿੰਦੇ ਕਿ ਇੰਨੇ ਵਜੇ ਤੱਕ ਆ ਜਾਓ, ਤੇ ਅਸੀਂ ਇਹ ਵੀ ਉਹ ਤੋਂ ਆਸ ਰੱਖਦੇ ਹਾਂ ਵੀ ਉਹ ਆ ਜਾ।
ਹਾਂ ਹੂੰ
ਔਰ ਸਾਡੇ ਇੰਨੇ ਅੱਛੇ ਕਲਾਇੰਟ ਨੇ ਜਿਹੜੇ ਸਾਨੂੰ ਕਾਲ ਕਰਕੇ ਕਹਿ ਦਿੰਦੇ ਆ, ਭਾਜੀ ਮੈਂ ਪੰਦਰਾਂ ਮਿੰਟ ਲੇਟ ਹੋ ਗਿਆ। ਮੈਂ ਕਹੀਦਾ ਕੋਈ ਗੱਲ ਨਹੀਂ, ਅਸੀਂ ਰਿਸਪੈਕਟ ਕਰੀਦੀ ਆ, ਫਿਰ ਵੀ ਆ ਜਾਓ। ਔਰ ਜੇ ਤੁਸੀਂ ਨਹੀਂ ਆਉਣਾ ਤਾਂ ਅਗਲੇ ਨੂੰ ਦੱਸ ਦਿਓ ਕਿ ਮੈਂ ਨਹੀਂ ਆ ਰਿਹਾ, ਠੀਕ ਹੈ ਨਾ, ਕੋਈ ਤੁਹਾਡੀ ਵੇਟ ਨਾ ਕਰੇ।
ਬਿਲਕੁਲ
ਸੋ ਕੋਈ ਵੀ ਇੰਡੀਆ ਦਾ ਪਾਵਰ ਆਫ ਅਟਾਰਨੀ ਹੋਵੇ, ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ, ਇੰਡੀਅਨ ਕੌਂਸੂਲੇਟ ਦਾ ਜੋ ਵੀ ਕੰਮ ਹੈ, ਅਸੀਂ ਸਾਰਾ ਕਰਦੇ ਹਾਂ, ਠੀਕ ਹੈ ਨਾ।
ਜੀ। ਗਿੱਲ
ਬਾਕੀ ਅਮਰੀਕਨ ਵੀ ਸਾਰਾ ਅਮਰੀਕਨ ਪਾਸਪੋਰਟ ਹੈ, ਸਿਟੀਜ਼ਨਸ਼ਿਪ ਹੈ, ਕਿਸੇ ਤਰ੍ਹਾਂ ਦਾ ਵੀ ਕੰਮ ਹੈ, ਕੋਈ ਪ੍ਰੋਬਲਮ ਨਹੀਂ ਹੈ।
ਠੀਕ
ਸੋ ਸਾਡਾ ਐਕਸਪੀਰੀਅੰਸ ਕੰਮ ਕਰ ਰਿਹਾ।
ਜੀ।
ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ। ਆਸ ਤੇ ਉਮੀਦ ਤੇ ਅਰਦਾਸ ਕਰਦੇ ਹਾਂ ਕਿ ਤੁਸੀਂ ਇਸੇ ਤਰੀਕੇ ਦੇ ਨਾਲ ਲੋਕਾਂ ਦੀ, ਸਾਡੀ ਪੰਜਾਬੀ ਕਮਿਊਨਿਟੀ ਦੀ ਸੇਵਾ ਕਰਦੇ ਰਹੋਗੇ ਤੇ ਅਸੀਂ ਵੀ ਤੁਹਾਡੇ ਕੋਲ ਆਉਂਦੇ ਰਵਾਂਗੇ, ਚਾਹ ਚੁ ਪੀਂਦੇ ਰਵਾਂਗੇ ਜੀ।
ਮੋਸਟ welcome ਜੀ, ਹਮੇਸ਼ਾ ਮੇਰੇ ਦਰਵਾਜ਼ੇ ਖੁੱਲੇ ਰਹਿੰਦੇ ਆ। ਅਸੀਂ ਇਹੋ ਜਿਹੇ ਇਨਸਾਨ, ਅਸੀਂ ਸੱਤੇ ਦਿਨ ਖੁੱਲੇ ਆ।
ਠੀਕ ਹੈ ਜੀ।
ਲੋਕੀ ਛੁੱਟੀ ਕਰਦੇ, ਛੁੱਟੀ ਕਰਕੇ ਘਰ ਤਾਂ ਬੋਰ ਹੋ ਜਾਵਾਂਗੇ। ਅਸੀਂ open seven days, most welcome anybody else. ਜੇ ਨਹੀਂ ਵੀ ਅਪਾਇੰਟਮੈਂਟ ਕਈ ਵਾਰੀ ਦੇ ਸਕਦੇ ਤੇ ਅਸੀਂ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਕੱਲ ਨੂੰ ਆ ਜਾਓ।
ਠੀਕ ਹੈ।
ਠੀਕ ਹੈ ਜੀ। So most welcome everybody. Thank you ਤੁਹਾਡਾ ਜਿੰਦੂ ਸਾਹਿਬ, thank you ਜੀ।
ਤੇ ਬਹੁਤ ਬਹੁਤ ਸ਼ੁਕਰੀਆ ਜੀ।
ਯਾ
ਔਰ ਅ, ਦਰਸ਼ਕਾਂ ਦੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਰਵਿਸਿਜ਼ ਇਹ ਪ੍ਰੋਵਾਈਡ ਕਰਦੇ ਨੇ, ਇਹਨਾਂ ਦੀ ਕੰਪਨੀ ਦਾ ਨਾਮ ਟੀਵੀ ਸਕਰੀਨ ਦੇ ਉੱਪਰ ਦਿੱਤਾ ਗਿਆ, ਨੰਬਰ ਆ ਦਿੱਤਾ ਗਿਆ ਹੈਗਾ, ਐਡਰੈਸ ਦਿੱਤਾ ਗਿਆ। ਜੇਕਰ ਕੋਈ ਵੀ ਤੁਸੀਂ ਵਧੀਆ ਸਰਵਿਸ ਲੈਣਾ ਚਾਹੁੰਦੇ ਹੋ ਤੇ ਭਾਜੀ ਦੇ ਨਾਲ ਜ਼ਰੂਰ ਸੰਪਰਕ ਕਰੋ।
ਟਰੈਵਲ ਐਡਵਾਈਜ਼ਰ ਦੇ ਨਾਲ ਨਾਲ ਸਾਡਾ ਬਿਜ਼ਨਸ ਸੀਗਾ Singh Insurance and Tax Services.
ਠੀਕ ਹੈ।
ਠੀਕ ਹੈ ਨਾ? ਜਦੋਂ ਸਿੰਘ ਦੇ ਨਾਂ ਤੇ ਮੇਰਾ ਮੋਸਟਲੀ ਜਿਹੜਾ ਫੇਮਸ ਰਿਹਾ, ਸਿੰਘ ਸਾਹਿਬ ਹੀ ਕਹਿੰਦੇ ਆ ਮੈਨੂੰ ਸਾਰੇ ਤੇ ਗਿੱਲ ਵੀ ਭਰਾ ਕਹਿੰਦੇ ਨੇ, ਤੇ ਮੋਸਟਲੀ ਜ਼ਿਆਦਾ ਸਿੰਘ ਸਾਹਿਬ ਦੇ ਨਾਂ ਤੇ ਹੀ ਹੈ।
ਅੱਛਾ ਜੀ। ਠੀਕ ਹੈ।
ਯਾ, ਹਾਂਜੀ, thank ਯੂ ਜੀ।
ਤੇ ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ, thank you so much, ਧੰਨਵਾਦ ਤੁਹਾਡਾ ਸਾਰੇ ਦੇਖਣ ਵਾਸਤੇ।